ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਚਾਰ ਪੰਜ ਦਿਨਾਂ ਦੀ ਕਰਾਂਗੇ, ਯਾਨੀ ਕਿ ਇਕੱਤੀ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਤਾਈ ਮਾਰਚ ਦੀ ਸਵੇਰ ਹੈ ਤੇ ਸਵੇਰ ਦੇ ਲਗਭਗ ਦਸ ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਹਰਿਆਣਾ ਰਾਜਸਥਾਨ ਦੀ ਕਰੀਏ ਤੇ ਇਸ ਵੇਲੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਹਲਕੀ ਟੁੱਟਵੀਂ ਬੱਦਲਵਾਈ ਇਸ ਵੇਲੇ ਹਰਿਆਣਾ ਦੇ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ, ਜਿਹੜੀ ਕਿ ਯੂਪੀ ਦੇ ਪੱਛਮੀ ਖੇਤਰਾਂ ਤੋਂ ਹੁੰਦੀ ਹੋਈ ਅੱਗੇ ਪਹਾੜਾਂ ਵੱਲ ਨੂੰ ਜਾ ਰਹੀ ਹੈ। ਬਾਕੀ ਮੌਸਮ ਪੰਜਾਬ ਹਰਿਆਣਾ ਦਾ ਬਿਲਕੁਲ ਸਾਫ਼ ਹੈ। ਇੱਕ ਪੱਛਮੀ ਸਿਸਟਮ ਜਿਹੜਾ ਕਿ ਬੀਤੇ ਚੌਵੀ ਅਠਤਾਲੀ ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਸੀ ਪਾਕਿਸਤਾਨ ਵਾਲੇ ਪਾਸੇ ਲਹਿੰਦੇ ਪੰਜਾਬ ਦੇ ਔਰ ਉੱਤਰ ਪੱਛਮੀ ਪਾਕਿਸਤਾਨ ਦੇ ਵਿੱਚ, ਇਸ ਸਿਸਟਮ ਦੇ ਸਦਕਾ ਹਲਕੇ ਤੋਂ ਦਰਮਿਆਨੇ ਛਰਾਟੇ ਲੱਗੇ ਨੇ। ਗੜੇਮਾਰੀ ਦੇ ਆਸਾਰ ਸੀ, ਪਰ ਗੜੇਮਾਰੀ ਬਹੁਤੇ ਖੇਤਰਾਂ ਦੇ ਵਿੱਚ ਦਰਜ ਨਹੀਂ ਹੋਈ। ਹੁਣ ਇਹ ਸਿਸਟਮ ਅਗਲੇ ਚੌਵੀ ਛੱਤੀ ਘੰਟਿਆਂ ਦੇ ਵਿੱਚ ਉੱਪਰਲੇ ਪੱਧਰ 'ਤੇ ਬਰਫ਼ਬਾਰੀ ਦਾ ਹਲਕਾ ਦੌਰ ਲਵਾਵੇਗਾ, ਹੇਠਲੇ ਪੱਧਰ 'ਤੇ ਮੀਂਹ ਦਰਜ ਹੋ ਸਕਦੇ ਨੇ। ਔਰ ਇਸ ਤੋਂ ਇਲਾਵਾ ਮੈਦਾਨਾਂ ਦੇ ਵਿੱਚ ਸਿਸਟਮ ਸਮਾਪਤ ਹੈ, ਭਾਵੇਂ ਉਹ ਪਾਕਿਸਤਾਨ ਦੇ ਖੇਤਰ ਹੈ, ਭਾਵੇਂ ਉਹ ਚੜ੍ਹਦੇ ਵੱਲ ਦੇ ਪੰਜਾਬ ਹਰਿਆਣਾ ਰਾਜਸਥਾਨ ਦੇ ਖੇਤਰ ਹੈ, ਇੱਥੋਂ ਹੁਣ ਸਿਸਟਮ ਅੱਗੇ ਲੰਘ ਚੁੱਕਾ ਜੀ। ਸੋ ਅੱਜ ਤੋਂ ਬਾਅਦ ਸਤਾਈ, ਅਠਾਈ, ਉਨੱਤੀ ਜਿਹੜੇ ਦਿਨ ਹੋਣਗੇ ਥੋੜ੍ਹੇ ਠੰਡੇ ਹੋ ਸਕਦੇ ਨੇ ਟੈਂਪਰੇਚਰ ਵਾਲੇ ਪੱਖ ਤੋਂ। ਜਿੱਥੇ ਟੈਂਪਰੇਚਰ ਤਾਂਹ ਨੂੰ ਚੜ੍ਹ ਰਹੇ ਸੀ, ਛੱਤੀ ਸੈਂਤੀ 'ਤੇ ਜਾ ਪਹੁੰਚੇ ਸੀ ਦਿਨ ਦੇ, ਅਤੇ ਉਹ ਹੁਣ ਹੇਠਾਂ ਆਉਣਗੇ, ਚਾਰ ਪੰਜ ਡਿਗਰੀ ਜਿਹੜੀ ਗਿਰਾਵਟ ਹੈ ਉਹ ਦਰਜ ਹੋ ਸਕਦੀ ਹੈ। ਸੋ ਅੱਜ ਤੋਂ ਸ਼ਾਮ ਤੱਕ ਲਈ ਜਾਂ ਕੱਲ੍ਹ ਅਠਾਈ ਤੋਂ ਹਲਕੀਆਂ ਉੱਤਰ ਪੱਛਮ ਦੀਆਂ ਹਵਾਵਾਂ ਚੱਲ ਸਕਦੀਆਂ ਨੇ, ਠੰਡੀਆਂ ਖੁਸ਼ਕ ਹੋਣਗੀਆਂ, ਜਿਹਦੇ ਨਾਲ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ ਜਿਹੜੀ ਉਹ ਸੰਭਵ ਹੋਏਗੀ। ਸੋ ਤੀਹ ਇਕੱਤੀ ਤਰੀਕ ਤੱਕ ਟੈਂਪਰੇਚਰ ਬਹੁਤਾ ਰਾਈਜ਼ ਨਹੀਂ ਕਰੇਗਾ, ਹੌਲੀ ਹੌਲੀ ਇੱਕ ਦੋ ਡਿਗਰੀ ਦੇ ਵਿੱਚ ਫਿਰ ਵਾਧਾ ਹੋਏਗਾ ਅਤੇ ਅਗਲਾ ਸਿਸਟਮ ਅਪ੍ਰੈਲ ਦੇ ਵਿੱਚ ਕਹਿ ਲਈਏ ਕਿ ਪਹਿਲੇ ਦਸ ਦਿਨਾਂ ਦੇ ਵਿਚਕਾਰ ਅਖੀਰਲੇ ਦਿਨਾਂ ਦੇ ਵਿੱਚ ਆ ਸਕਦਾ। ਕਿੰਨਾ ਕੁ ਪ੍ਰਭਾਵ ਪਾਏਗਾ ਇਹ ਹੁਣ ਮੌਕੇ 'ਤੇ ਅਪਡੇਟ ਪਤਾ ਲੱਗੇਗੀ। ਫਿਲਹਾਲ ਇਹ ਸਿਸਟਮ ਅੱਗੇ ਕੁਝ ਕਰ ਚੁੱਕਿਆ ਅਤੇ ਬਰਫ਼ਬਾਰੀ ਹਲਕੇ ਪੱਧਰ ਦੇ ਉੱਪਰਲੇ ਪੱਧਰ 'ਤੇ ਹੋਏਗੀ, ਜਿਹਦੇ ਨਾਲ ਅਗਲੇ ਜਿਹੜੇ ਦੋ ਤਿੰਨ ਦਿਨ ਨੇ ਉਹ ਗਰਮੀ ਤੋਂ ਰਾਹਤ ਭਰੇ ਹੋ ਸਕਦੇ ਨੇ ਜੀ। ਧੰਨਵਾਦ, ਇਜਾਜ਼ਤ ਦਿਓ, ਸ਼ੁਕਰੀਆ।